ਅੱਜ ਜਿਹੜਾ ਦੁਪਹਿਰੇ ਫਾਇਰਿੰਗ ਇਨਸੀਡੈਂਟ ਸਾਡੇ ਰਣਜੀਤ ਐਵੇਨਿਊ ਹੋਇਆ ਸੀ ਉਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਹੈਈਏ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਵਾਂ ਦੇ ਵਿੱਚ ਅਸੀਂ ਜਿਹੜਾ ਹੈਗਾ 58 ਨੰਬਰ ਐਫ ਆਈ ਆ ਜਿਹੜਾ ਰਣਜੀਤ ਐਵੇਨਿਊ ਦੇ ਵਿੱਚ ਜਿਹੜੀ ਅੰਡਰ ਸੈਕਸ਼ਨ 307 307 336 48 ਅਨਜਾ ਤੇ 25 ਸਾਈਾਮ ਦਾ ਜਿਹੜਾ ਸੀਗਾ ਦਰਜ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਇਮੀਡੀਏਟਲੀ ਇੱਕ ਟੀਮ ਬਣਾਈ ਜਿਹਦੇ ਵਿੱਚ ਮੇਰੀ ਅਗਵਾਈ ਹਲੇ ਟੀਮ ਰਹਿ ਜਿਹਦੇ ਵਿੱਚ ਵਿਰਿੰਦਰ ਖੋਸਾ ਸਾਡੇ ਐਸ ਐਚ ਓ ਰਣਜੀਤ ਐਵੇਨਿਊ ਨਿਜੀਟ ਤੇ ਨਾਲ ਉਹਦੇ ਇਨਸਪੈਕਟਰ ਮੋਰਕ ਸੀਆਈਏ 1 ਤੇ ਸੀਆਈਏ 2 ਦੇ ਜਿਹੜੇ ਇਨਸਪੈਕਟਰ ਜੇਸੀ ਇਹਨਾਂ ਦੀ ਟੀਮਾਂ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੇ 11 ਦੋਸ਼ੀ ਹੈਗੇ ਨੇ ਜਿਹੜੇ 11 ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲ ਇੱਕ ਪਿਸਤਲ ਤੇ 22 ਜਿਹੜੇ ਹੈਗੇ ਆ ਰੋਂ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਨਾਲ ਜਿਹੜੇ ਇਲਾਕੇ ਦੇ ਨਾਲ ਜਿਹੜੇ ਸਬੰਧਤ ਹੈਗੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਅੰਮ੍ਰਿਤਸਰ ਜਿਹੜਾ ਸ਼ਹਿਰ ਦਾ ਜਿਹੜਾ ਹੈਗਾ ਨਹੀਂ ਹੈ ਔਰ ਇਹ ਉਥੋਂ ਆ ਕੇ ਇਹਨਾਂ ਦੀ ਜਿਹੜੀ ਸੀਗੀ ਲੜਾਈ ਇੱਥੇ ਸਾਡੇ ਰੰਜੀਤ ਰਵਿਊ ਦੇ ਵਿੱਚ ਕੀਤੀ ਸੀ ਲੜਾਈ ਦਾ ਕਾਰਨ ਜਿਹੜਾ ਇਹਨਾਂ ਦੇ ਇਮੀਗ੍ਰੇਸ਼ਨਸ ਦੇ ਇੱਕ ਬਲਿਹਾਰ ਨਾਮ ਦਾ ਵਿਅਕਤੀ ਹੈਗਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈਗਾ ਜਿਹਦੇ ਕੁਝ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਪਾਜੀ ਹੋਈ ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਇਹ ਫਾਇਰਿੰਗ ਜਿਹੜਾ ਇਨਸੀਡੈਂਟ ਹੋਇਆ ਇਹ ਸਾਰੇ ਇਨਸੀਡੈਂਟਸ ਦਾ ਕਿਸੇ ਵੀ ਗੈਂਗਸਟਰ ਜਾਂ ਕਿਸੇ ਵੀ ਸ਼ਰਾਤੀ ਤੱਤ ਦੇ ਨਾਲ ਹੋਰ ਕਿਸੇ ਨਾਲ ਲੈਣਾ ਦੇਣਾ ਨਹੀਂ ਇਹ ਆਪਸ ਦੇ ਵਿੱਚ ਜਿਹੜੀ ਬਹਿਸ ਦੇ ਵਿੱਚ ਜਿਹੜੇ ਹੈਗੇ ਆ ਮੁੰਡੇ ਲੜੇ ਹੈਗੇ ਨੇ ਔਰ ਜੇ ਸਾਰੇ ਹੀ ਜਿਹੜੇ ਹੈ ਹਮਸਾਧਿਆਤੀ ਏਰੀਏ ਦੇ ਨਾਲ ਸਬੰਧਤ ਹੈ ਕਿ ਨੇ ਔਰ ਇਹਨਾਂ ਦੇ ਕੋਲੋਂ ਜਿਹੜਾ ਵਾਦਤ ਵਿੱਚ ਵਸਿਆ ਗਿਆ ਇੱਕ ਕ੍ਰਿਸਟਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਬਾਕੀ ਵੀ ਜਿਹੜੇ ਦੋਸ਼ੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਜਲਦੀ ਜਿਹੜਾ ਗ੍ਰਿਫਟਾਰ ਕੀਤਾ ਜਾਏਗਾ ਤੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਥੈਂਕ ਯੂ ਅੱਜ ਜਿਹੜਾ ਦੁਪਹਿਰੇ ਫਾਇਰਿੰਗ ਇਨਸੀਡੈਂਟ ਸਾਡੇ ਰਣਜੀਤਾ ਵੀਨਿਊ ਹੋਇਆ ਸੀ ਉਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਵਾਂ ਦੇ ਵਿੱਚ ਅਸੀਂ ਜਿਹੜਾ ਹੈਗਾ 58 ਨੰਬਰ ਐਫ ਆਈ ਆਰ ਜਿਹੜਾ ਰਣਜੀਤਾ ਵੀਨਿਊ ਦੇ ਵਿੱਚ ਜਿਹੜੀ ਅੰਦਰ ਸੈਕਸ਼ਨ 307 307 336 48 90 ਤੇ 25 27 ਆਮਦ ਦਾ ਜੀ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਇਮੀਡੀਏਟਲੀ ਇੱਕ ਟੀਮ ਬਣਾਈ ਜਿਹਦੇ ਵਿੱਚ ਮੇਰੀ ਅਗਵਾਈ ਹਲੇ ਟੀਮ ਰੈਂਜ ਜਿਹਦੇ ਵਿੱਚ ਵਿਰਿੰਦਰ ਖੋਸਾ ਸਾਡੇ ਐਸ ਐਚ ਓ ਰਣਜੀਤ ਹੈ ਵੀਰ ਨੂੰ ਨੀਜਟ ਤੇ ਨਾਲ ਉਹਦੇ ਇਨਸਪੈਕਟਰ ਮੋਰਕ ਸੀਆਈਆਈ 1 ਤੇ ਸੀਆਈਆਈਏ 2 ਦੇ ਜਿਹੜੇ ਇਨਸਪੈਕਟਰ ਜੈਸੀ ਇਹਨਾਂ ਟੀਮਾਂ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੇ 11 ਦੋਸ਼ੀ ਹੈਗੇ ਨੇ ਜਿਹੜੇ 11 ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਇੱਕ ਪਿਸਟਲ ਤੇ 22 ਜਿਹੜੇ ਹੈਗੇ ਆ ਰੋਂ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਨਾਲ ਜਿਹੜੇ ਇਲਾਕੇ ਦੇ ਨਾਲ ਜਿਹੜੇ ਸਬੰਧਤ ਹੈਗੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਅੰਮ੍ਰਿਤਸਰ ਜਿਹੜਾ ਸ਼ਹਿਰ ਦਾ ਜਿਹੜਾ ਹੈਗਾ ਨਹੀਂ ਹੈਗਾ ਪਰ ਇਹ ਉੱਥੋਂ ਆ ਕੇ ਇਹਨਾਂ ਦੀ ਜਿਹੜੀ ਸੀਗੀ ਲੜਾਈ ਇੱਥੇ ਸਾਡੇ ਰੰਜੀਤ ਰਵੀਨੂ ਦੇ ਵਿੱਚ ਕੀਤੀ ਸੀ ਲੜਾਈ ਦਾ ਕਾਰਨ ਜਿਹੜਾ ਇਹਨਾਂ ਦੇ ਇਮੀਗ੍ਰੇਸ਼ਨ ਦੇ ਇੱਕ ਬਲਿਹਾਰ ਨਾਮ ਦਾ ਵਿਅਕਤੀ ਹੈਗਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈਗਾ ਜਿਹਦੇ ਕੁਝ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਇਹ ਫਾਇਰਿੰਗ ਜਿਹੜਾ ਇਨਸੀਡੈਂ ਇਹ ਸਾਰੇ ਇਨਸੀਡੈਂਟਸ ਦਾ ਕਿਸੇ ਵੀ ਗੈਂਗਸਟਰ ਜਾਂ ਕਿਸੇ ਵੀ ਸ਼ਰਾਬੀ ਤੱਤ ਦੇ ਨਾਲ ਹੋਰ ਕਿਸੇ ਨਾਲ ਲੈਣਾ ਦੇਣਾ ਨਹੀਂ ਇਹ ਆਪਸ ਦੇ ਵਿੱਚ ਜਿਹੜੀ ਬਹਿਸ ਦੇ ਵਿੱਚ ਜਿਹੜੇ ਹੈਗੇ ਆ ਮੁੰਡੇ ਲੜੇ ਹੈਗੇ ਨੇ ਔਰ ਜੇ ਸਾਰੇ ਹੀ ਜਿਹੜੇ ਹੈ ਹਮਸਾਧਿਆਤੀ ਏਰੀਆ ਦੇ ਨਾਲ ਸਬੰਧਤ ਹੈਗੇ ਨੇ ਔਰ ਇਹਨਾਂ ਦੇ ਕੋਲੋਂ ਜਿਹੜਾ ਆਵਾਦਤ ਵਿੱਚ ਵਸਿਆ ਗਿਆ ਇੱਕ ਪਿਸਤਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਬਾਕੀ ਵੀ ਜਿਹੜੇ ਦੋਸ਼ੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਜਲਦੀ ਜਿਹੜਾ ਗ੍ਰਿਫਟ ਕੀਤਾ ਜਾਏਗਾ ਤੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਥੈਂਕ ਯੂ ਅੱਜ ਜਿਹੜਾ ਦੁਪਹਿਰੇ ਫਾਇਰਿੰਗ ਇਨਸੀਡੈਂਟ ਸਾਡੇ ਰਣਜੀਤ ਐਵੇਨਿਊ ਹੋਇਆ ਸੀ ਉਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਹੈਈਏ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਬਾਰੇ ਵਿੱਚ ਅਸੀਂ ਜਿਹੜਾ ਹੈਗਾ 58 ਨੰਬਰ ਐਫ ਆਈ ਆਰ ਜਿਹੜਾ ਰਣਜੀਤ ਐਵੇਨਿਊ ਦੇ ਵਿੱਚ ਜਿਹੜੀ ਅੰਡਰ ਸੈਕਸ਼ਨ 307 308 336 48 ਰਣਜੀਤ ਤੇ 25 ਸਈ ਆਮਦ ਦਾ ਜਿਹੜਾ ਸੀਗਾ ਦਰਜ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਇਮੀਡੀਏਟਲੀ ਇੱਕ ਟੀਮ ਬਣਾਈ ਜਿਹਦੇ ਵਿੱਚ ਮੇਰੀ ਗਵਾਹੀ ਤੇ ਟੀਮ ਰੈਂਚ ਜਿਹਦੇ ਵਿੱਚ ਵਿਰਿੰਦਰ ਖੋਸਾ ਸਾਡੇ ਐਸ ਐਚ ਓ ਰਣਜੀਤ ਐਵੇਨਿਊ ਨਿਜੀਟ ਤੇ ਨਾਲ ਉਹਦੇ ਇਨਸਪੈਕਟਰ ਮੋਰਕ ਸੀਆਈਏ 1 ਤੇ ਸੀਆਈਏ 2 ਦੇ ਜਿਹੜੇ ਇਨਸਪੈਕਟਰ ਜੇਸੀ ਇਹਨਾਂ ਦੀ ਟੀਮਾਂ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੇ 11 ਦੋਸ਼ੀ ਹੈਗੇ ਨੇ ਜਿਹੜੇ 11 ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲ ਇੱਕ ਪਿਸਤਲ ਤੇ 22 ਜਿਹੜੇ ਹੈਗੇ ਆ ਰੌਂਡ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਨਾਲ ਜਿਹੜੇ ਇਲਾਕੇ ਦੇ ਨਾਲ ਜਿਹੜੇ ਸਬੰਧਤ ਹੈਗੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਅੰਮ੍ਰਿਤਸਰ ਜਿਹੜਾ ਸ਼ਹਿਰ ਦਾ ਜਿਹੜਾ ਹੈ ਔਰ ਇਹ ਉਥੋਂ ਆ ਕੇ ਇਹਨਾਂ ਦੀ ਜਿਹੜੀ ਸੀਗੀ ਲੜਾਈ ਇੱਥੇ ਸਾਡੇ ਰੰਜੀਤ ਰਵੀਨੂ ਦੇ ਵਿੱਚ ਕੀਤੀ ਸੀ ਲੜਾਈ ਦਾ ਕਾਰਨ ਜਿਹੜਾ ਇਹਨਾਂ ਦੇ ਇਮੀਗ੍ਰੇਸ਼ਨਸ ਦੇ ਇੱਕ ਬਲਿਹਾਰ ਨਾਮ ਦਾ ਵਿਅਕਤੀ ਹੈਗਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈਗਾ ਜਿਹਦੇ ਕੁਝ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਪਾਜੀ ਹੋਈ ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਇਹ ਫਾਇਰਿੰਗ ਜਿਹੜਾ ਇਨਸੀਡੈਂਟ ਹੋਇਆ ਇਹ ਸਾਰੇ ਇਨਸੀਡੈਂਟਸ ਦਾ ਕਿਸੇ ਵੀ ਗੈਂਗਸਟਰ ਜਾਂ ਕਿਸੇ ਵੀ ਸ਼ਰਾਬੀ ਤਸੱਦ ਦੇ ਨਾਲ ਹੋਰ ਕਿਸੇ ਨਾਲ ਲੈਣਾ ਦੇਣਾ ਨਹੀਂ ਇਹ ਆਪਸ ਦੇ ਵਿੱਚ ਜਿਹੜੀ ਬਹਿਸ ਦੇ ਵਿੱਚ ਜਿਹੜੇ ਹੈਗੇ ਆ ਮੁੰਡੇ ਲੜੇ ਹੈਗੇ ਨੇ ਔਰ ਜੇ ਸਾਰੇ ਹੀ ਜਿਹੜੇ ਹੈ ਹੁਣ ਸਾਧਾਰਨੀ ਏਰੀਆ ਦੇ ਨਾਲ ਸਮੰਨਤ ਹੈ ਕਿਨੇ اور ਇਹਨਾਂ ਦੇ ਕੋਲੋਂ ਜਿਹੜਾ ਆਵਾਦਤ ਵਿੱਚ ਵਸਿਆ ਗਿਆ ਇੱਕ ਕ੍ਰਿਸਟਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਬਾਕੀ ਵੀ ਜਿਹੜੇ ਦੋਸ਼ੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ ਤੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਥੈਂਕ ਯੂ